ਨਹੀਂ ਕੋਈ ਬੋਧੀ, ਕਿਸੇ ਤਰ੍ਹਾਂ ਦਾ ਕੋਈ ਧਰਮ ਨਹੀਂ ਹੋਣਾ ਚਾਹੀਦਾ ਇੱਥੇ, ਕੇਵਲ ਤੇ ਕੇਵਲ ਇਸਲਾਮ ਹੋਣਾ ਚਾਹੀਦਾ। ਉਹ ਸਾਰੇ ਦੀ ਸਾਰੀ ਜਿਹੜੀ ਇੱਕ ਰਣਨੀਤੀ ਹੈ ਨਾ, ਉਹ ਬਣਾਈ।
ਭਾਰਤ ਦਾ ਹਿੱਸਾ, ਭਾਰਤ ਦੀ ਧਰਤੀ ਸਾਰੀ ਦੀ।
ਚੜ੍ਹ ਕੇ ਨਾ ਮੱਖਣ ਸ਼ਾਹ ਦੀਵਾਨ, ਉਹਨੇ ਰੌਲਾ ਪਾਇਆ, ਕਹਿੰਦਾ ਤੂੰ ਬਾਬੇ ਬਕਾਲੇ ਦੀ ਧਰਤੀ ਵਾਲੇ ਪਾਸੇ ਆਉਣੀ ਨਹੀਂ, ਕੋਈ ਬੋਧੀ, ਕਿਸੇ ਤਰ੍ਹਾਂ ਦਾ ਕੋਈ ਧਰਮ ਨਹੀਂ ਹੋਣਾ ਚਾਹੀਦਾ ਇੱਥੇ, ਕੇਵਲ ਤੇ ਕੇਵਲ ਇਸਲਾਮ ਹੋਣਾ ਚਾਹੀਦਾ। ਇਹਨਾਂ ਦੇ ਤਿਲਕ ਮਿਟਾਏ ਜਾਣ। ਤੇ ਜਿਹੜਾ ਪੰਡਤ ਕਿਰਪਾ ਰਾਮ ਸੀ ਨਾ, ਉਹਦੇ ਕੋਲੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵਿੱਦਿਆ ਦਵਾਈ ਸੀ। ਉਹਨੂੰ ਪਤਾ ਸੀ ਵੀ ਜੇ ਕੋਈ ਸਾਡੀ ਰੱਖਿਆ ਕਰ ਸਕਦਾ ਜਾਂ ਸਾਡੀ ਕੋਈ ਹਿਫਾਜ਼ਤ ਕਰ ਸਕਦਾ, ਸਾਡੀ ਬਾਂਹ ਫੜ ਸਕਦਾ, ਉਹ ਕੋਈ ਹੋਰ ਨਹੀਂ ਫੜ ਸਕਦਾ, ਉਹ ਅਨੰਦਪੁਰ ਦਾ ਵਾਸੀ ਫੜ ਸਕਦਾ। ਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਉਹ ਸਾਰਾ ਜਿਤਨੇ ਵੀ ਕਿਰਪਾ ਰਾਮ ਦੇ ਨਾਲ ਜਿੰਨੇ ਵੀ ਸੰਬੰਧਿਤ ਲੋਕ ਸਨ, ਵਿਦਵਾਨ ਸਨ, ਸਾਰੇ ਦਾ ਸਾਰਾ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਆਏ। ਜਦੋਂ ਅਨੰਦਪੁਰ ਸਾਹਿਬ ਆਏ, ਆ ਕੇ ਫਰਿਆਦ ਕੀਤੀ, ਸੱਚੇ ਪਾਤਸ਼ਾਹ, ਅਸੀਂ ਬਹੁਤ ਪਰੇਸ਼ਾਨ ਹਾਂ, ਅਸੀਂ ਬਹੁਤ ਤੰਗ ਹਾਂ। ਆਪਣੇ ਧਰਮ ਦਾ ਪ੍ਰਚਾਰ ਕਰਨਾ, ਧਰਮ ਦੇ ਨਾਲ ਲੋਕਾਂ ਨੂੰ ਜੋੜਨਾ ਵੀ ਸੌਖਾ ਨਹੀਂ ਸੀ। ਇਹ ਸਾਰਾ ਕੁਝ ਜਿਹੜਾ ਨਾ, ਇਹ ਗੁਰੂ ਅਮਰਦਾਸ ਪਾਤਸ਼ਾਹ ਤੋਂ ਆਰੰਭ ਹੋਇਆ ਹੋਈ। ਤੇ ਜਦੋਂ ਉੱਥੇ ਬੈਠੇ ਆ, ਔਰੰਗਜ਼ੇਬ ਜਿਹੜਾ ਨਾ, ਉਹ ਇੱਕ ਐਸਾ ਇਸਲਾਮ ਦੇ ਵਿੱਚ ਬਾਦਸ਼ਾਹ ਸੀ ਜਿਹਨੇ ਇਸ
ਦੁੱਖ ਸਾਰਾ ਖਿੜੇ ਮੱਥੇ ਸੀਨੇ ਤੇ ਸਹਾਰਿਆ। ਸੁ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾ ਰਹੀ ਹੈ। ਸੰਗਤਾਂ ਦੇ ਵਾਸਤੇ ਗੁਰੂ ਕੇ ਲੰਗਰ ਤਿਆਰ ਹਨ। ਸਭ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ ਹੈ।
ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਝੰਡਾ ਸਾਹਿਬ ਜੀ ਦੇ ਸਥਾਨ ਤੇ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਮਨਾਇਆ। ਉਹਨਾਂ ਦੇ ਨਾਲ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ, ਜਿਨ੍ਹਾਂ ਨੇ ਇਸ ਭਾਰਤ ਦੀ ਧਰਤੀ ਨੂੰ ਬਚਾਇਆ, ਆਪਣੀ ਸ਼ਹਾਦਤ ਦੇ ਕੇ ਇਸ ਭਾਰਤ ਦੀ, ਪੂਰੇ ਭਾਰਤ ਦੀ ਧਰਤੀ ਦੀ ਜਿਹੜੀ ਸੰਸਕ੍ਰਿਤੀ ਹੈ, ਉਹਨੂੰ ਬਚਾਉਣਾ ਕੀਤਾ। ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਉਹਨਾਂ ਦੀ ਬਾਣੀ ਪੜ੍ਹ ਕੇ, ਉਹਨਾਂ ਦਾ ਇਤਿਹਾਸ ਪੜ੍ਹ ਕੇ, ਇਹ ਜਿਹੜੀਆਂ ਵਿਚਾਰਾਂ ਨੇ ਸਾਰੀਆਂ ਸਾਡੇ ਬੱਚਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ। ਇਹ ਜਿਹੜੀਆਂ ਅਸੀਂ ਬਾਉਂਡਰੀਜ਼ ਬਣਾ ਰਹੇ ਹਾਂ ਵੀ ਇਹ ਬਾਉਂਡਰੀ ਤੋਂ ਬਾਹਰ ਦੀਆਂ ਗੱਲਾਂ ਨੇ, ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ, ਹਰ ਧਰਮ ਤੋਂ ਉੱਪਰ ਉੱਠ ਕੇ ਪਤਾ ਲੱਗੇ ਕਿ ਜੇ ਅਸੀਂ ਅੱਜ ਹਾਂ ਕਿਸੇ ਵੀ ਧਰਮ, ਮੰਦਰ, ਮਸਜਿਦ ਕਿਤੇ ਵੀ ਆ ਨਾ ਬੈਠੇ ਭਾਰਤ ਦੀ ਧਰਤੀ ਤੇ, ਉਹ ਨੌਵੇਂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆ। ਤੋ ਇਹ ਸਾਰੀਆਂ ਗੱਲਾਂ ਅਸੀਂ ਆਪਣੇ ਚੇਤਿਆਂ 'ਚ ਰੱਖੀਏ, ਆਪਣੇ ਬੱਚਿਆਂ ਨੂੰ ਵੀ ਚੇਤੇ ਕਰਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।